Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਲੁਧਿਆਣੇ 'ਚ ਇੰਟਰਨੈਸ਼ਨਲ ਏਅਰਪੋਰਟ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ। ਲੁਧਿਆਣੇ ਦੇ ਹਲਵਾਰਾ ਵਿਖੇ ਬਣਨ ਵਾਲਾ ਇੰਟਰਨੈਸ਼ਨਲ ਏਅਰਪੋਰਟ ਅਗਲੇ ਮਹੀਨੇ ਤਿਆਰ ਹੋ ਜਾਵੇਗਾ। ਇਹ ਜਾਣਕਾਰੀ ਲੁਧਿਆਣੇ ਦੇ ਡੀਸੀ ਸਾਕਸ਼ੀ ਸਾਹਨੀ ਦੇ ਵੱਲੋਂ ਦਿੱਤੀ ਗਈ ਹੈ, ਜਿੱਥੇ ਉਹਨਾਂ ਨੇ ਇਹ ਕਹਿ ਦਿੱਤਾ ਗਿਆ ਹੈ ਕਿ ਹਲਵਾਰਾ ਜੋ ਇੰਟਰਨੈਸ਼ਨਲ ਏਅਰਪੋਰਟ ਹੈ, ਉਹ ਅਗਲੇ ਮਹੀਨੇ 31 ਜੁਲਾਈ ਤੱਕ ਤਿਆਰ ਹੋ ਜਾਵੇਗਾ, ਕਿਉਂਕਿ ਜੋ ਟਰਮੀਨਲ ਬਿਲਡਿੰਗ, ਪਬਲਿਕ ਹੈਲਥ ਸੇਵਾਵਾਂ ਔਰ ਨਾਲ ਹੀ ਤੁਹਾਨੂੰ ਦੱਸਦੇ ਅੰਦਰੂਨੀ ਸੜਕਾਂ, ਇਹਦਾ ਜਿਹੜਾ ਕੰਮ ਹੈ ਲਗਭਗ ਜਿਹੜਾ ਕਿ ਮੁਕੰਮਲ ਹੋ ਚੁੱਕਿਆ ਹੈ ਔਰ ਜੋ ਵੀ ਬਾਕੀ ਜਿਹੜੇ ਕੰਮ ਹੈ ਉਹ 31 ਜੁਲਾਈ ਤੱਕ, ਯਾਨੀ ਅਗਲੇ ਮਹੀਨੇ ਤੱਕ ਖਤਮ ਜਿਹੜਾ ਕਿ ਕੰਮ ਹੋ ਜਾਵੇਗਾ ਤੇ ਏਅਰਪੋਰਟ ਪੂਰਾ ਤਿਆਰ ਹੋ ਜਾਵੇਗਾ। ਸਟਾਰਟਿੰਗ ਦੇ ਵਿੱਚ ਡੋਮੈਸਟਿਕ ਏਅਰਲਾਈਨ ਚੱਲਣਗੇ, ਡੋਮੈਸਟਿਕ ਜਿਹੜੇ ਫਲਾਈਟਸ ਹੋਣਗੇ, ਉਸ ਤੋਂ ਬਾਅਦ ਇੰਟਰਨੈਸ਼ਨਲ ਫਲਾਈਟਸ ਵੀ ਜਲਦ ਤੋਂ ਜਲਦ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਤਾਂ ਸਭ ਤੋਂ ਵੱਡੀ ਜਿਹੜੀ ਇਹ ਖਬਰ ਹੈ, ਕਿਉਂਕਿ ਲਗਾਤਾਰ ਜਿਹੜੇ ਕਿ ਲੋਕ ਨੇ ਉਹ ਇਸ ਏਅਰਪੋਰਟ ਦੀ ਤਿਆਰੀ ਨੂੰ ਲੈ ਕੇ ਕਾਫੀ ਇੰਤਜ਼ਾਰ ਕਰ ਰਹੇ ਸੀ, ਆਖਿਰ ਕਦੋਂ ਜਿਹੜਾ ਕਿ ਇਹ ਜਿਹੜਾ ਹਲਵਾਰਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਬਣ ਰਿਹਾ, ਕਦੋਂ ਬਣੇਗਾ, ਕਿਉਂਕਿ ਤੁਹਾਨੂੰ ਦੱਸ ਦਈਏ 2-2.5 ਸਾਲ ਤੋਂ ਲਗਾਤਾਰ ਜਿਹੜਾ ਕਿ ਇੱਥੇ ਕੰਮ ਚੱਲ ਰਿਹਾ ਹੈ ਔਰ ਕਾਫੀ ਟਾਈਮ ਤੋਂ ਲਗਾਤਾਰ ਡੈਡਲਾਈਨਸ ਵੀ ਦਿੱਤੀਆਂ ਜਾ ਰਹੀਆਂ ਸੀਗੀਆਂ, ਪਰ ਉਹ ਡੈਡਲਾਈਨ 'ਚ ਕੰਮ ਨਹੀਂ ਕੀਤਾ ਜਾ ਰਿਹਾ। ਪਰ ਹੁਣ ਜਿਹੜਾ ਕਿ ਲੁਧਿਆਣੇ ਦੇ ਡੀਸੀ ਸਾਕਸ਼ੀ ਸਾਹਨੀ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ 31 ਜੁਲਾਈ ਅਗਲੇ ਮਹੀਨੇ ਤੱਕ ਜੋ ਸਾਹਨੇਵਾਲ ਜੋ ਬਣ ਰਿਹਾ ਹੈ ਇੰਟਰਨੈਸ਼ਨਲ ਏਅਰਪੋਰਟ, ਉਹ ਹੁਣ ਜਲਦ ਤੋਂ ਜਲਦ ਜਿਹੜਾ ਕਿ 31 ਜੁਲਾਈ ਤੱਕ ਪੂਰਾ ਤਿਆਰ ਬਰ ਤਿਆਰ ਮਿਲੇਗਾ।